ਸਕਦੇ ਆ ਜਾਂ ਬੰਦੇ ਨੂੰ ਵਿਗਾੜ ਸਕਦੇ ਆ। ਔਰ ਜਦ ਗੁਰੂ ਦੀ ਕਿਰਪਾ ਹੁੰਦੀ ਹੈ ਨਾ ਜੀ, ਜੇ ਕੋਈ ਬਾਣੀ ਬੜੀ ਕੰਠ ਹੈ, ਬੜੀ ਬਾਣੀ ਪੜ੍ਹਦਾ ਹੈ, ਮਗਰ ਉਸ ਗੱਲ ਦਾ ਵੀ ਹੰਕਾਰ ਹੈ ਤੇ ਗੁਰੂ ਸਾਹਿਬ ਨੇ ਉਸ ਨੂੰ ਚੰਗਾ ਨਹੀਂ ਸਮਝਿਆ। ਸਭ ਕੁਝ ਆਉਂਦਿਆਂ ਹੋਇਆਂ ਵੀ ਨਾ ਸਮਝ ਹੈ, ਗੁਰੂ ਦੇ ਮਨ ਨੂੰ ਉਹ ਹਮੇਸ਼ਾ ਗੁਰੂ ਦੇ ਨਜ਼ਦੀਕ ਹੈ, ਕਿਉਂਕਿ ਗੁਰੂ ਸਾਹਿਬ ਨਹੀਂ ਚਾਹੁੰਦੇ ਕਿ ਕਿਸੇ ਤਰੀਕੇ ਦਾ ਹੰਕਾਰ ਹੋਵੇ। ਮੈਂ ਇਹ ਗੱਲ ਤਾਂ ਕਰਦਾ ਹਾਂ, ਮੇਰੇ ਮਨ 'ਚ ਬੜੀ ਵਾਰੀ ਸੀ, ਕਈ ਨਾ ਜੀ ਉੱਥੇ ਕੋਈ ਤੌਲੀਏ ਦੀ ਸੇਵਾ ਕਰ ਰਿਹਾ, ਕੋਈ ਕਿਸੇ ਰੂਪ 'ਚ ਸੇਵਾ ਕਰ ਰਿਹਾ, ਸਾਡੇ ਸੇਵਾਦਾਰ ਗੁੱਸੇ ਹੋ ਜਾਂਦੇ ਕਿ ਨਹੀਂ ਭਾਈ, ਇਹ ਮਰਿਆਦਾ ਨਹੀਂ। ਕਦੇ ਉਸ ਗਰੀਬ ਦੀ ਭਾਵਨਾ ਵੀ ਸਮਝ ਲਿਓ ਕਿ ਉਹਦੇ ਮਨ 'ਚ ਕੀ ਕੁਝ ਚੱਲਦਾ। ਸਮਝਾਓ, ਪਿਆਰ ਨਾਲ ਸਮਝਾਓ, ਗੱਲ ਕਰੋ, ਪਿਆਰ ਨਾਲ ਕਰੋ, ਕਿਉਂਕਿ ਉਹਦੀ ਭਾਵਨਾ ਜਿਸ ਰੱਬ ਨਾਲ ਉਹ ਜੁੜਿਆ, ਕਿਤੇ ਉਸ ਰੱਬ ਨਾਲ ਜਿਹਦੇ ਨਾਲ ਉਹਦੀ ਲਿਵ ਲੜੀ ਲੱਗੀ ਹੈ, ਉਹ ਟੁੱਟ ਨਾ ਜਾਵੇ। ਇਸ ਲਈ ਤੁਸੀਂ ਉਸ ਗੁਰੂ ਘਰ ਦੇ ਵਜ਼ੀਰ ਹੋ, ਉਸ ਗੁਰੂ ਘਰ ਦੇ ਸੇਵਾਦਾਰ ਹੋ, ਜਿਸ ਗੁਰੂ ਘਰ ਨੇ ਵੱਡੇ ਛੋਟੇ ਅਮੀਰ ਗਰੀਬ ਨੂੰ ਹਰੇਕ ਦੀਆਂ ਝੋਲੀਆਂ ਵੀ ਭਰਿਆ ਤੇ ਤਾਰਿਆ ਵੀ ਹੈ। ਇਸ ਲਈ ਤੁਹਾਨੂੰ ਮੈਂ ਕੁਝ ਕਹਿ ਨਹੀਂ ਸਕਦਾ, ਸਮਝਾ ਨਹੀਂ ਸਕਦਾ, ਬੇਨਤੀ ਫਰਿਆਦ ਕਰ ਸਕਦਾ ਕਿ ਅਸੀਂ ਬੜੇ ਵੱਡੇ ਭੁੱਲਣਹਾਰ ਵਧੀਕ ਪਾਪੀ ਹਾਂ। ਸਾਡੇ ਵਰਗਿਆਂ ਤੇ ਮਿਹਰ ਰੱਖਿਓ, ਨਿਗਾਹ ਸਵੱਲੀ ਰੱਖਿਓ ਤੇ ਜਦ ਮੌਕਾ ਮਿਲਦਾ ਅਰਦਾਸ ਕਰਿਓ ਕਿ ਸੱਚੇ ਪਾਤਸ਼ਾਹ ਨੂੰ ਸੁਮੱਤ ਬਖਸ਼ੇ। ਇਸ ਲਈ ਅਸੀਂ ਤਾਂ ਸੁਮੱਤ ਦੀ ਦਾਤ ਲੈਣ ਆਏ ਆ, ਕੋਈ ਲੰਮੀ ਚੌੜੀ ਗੱਲ ਨਹੀਂ, ਸਿਆਣੇ ਗੱਲ ਕਰਨਗੇ ਜਾਂ ਪ੍ਰਧਾਨ ਜੀ ਗੱਲ ਕਰਕੇ ਜਾਣਗੇ। ਇਹ ਹੱਕ ਸੱਚ ਦੀ ਇੱਥੇ ਪ੍ਰਧਾਨ ਜੀ ਲੜਾਈ 'ਚ ਲੜਾਈ ਚੱਲ ਰਹੀ ਹੈ ਕਿ ਕਿਹੜਾ ਕੈਂਡੀਡੇਟ ਵਧੀਆ। ਵੇਖੋ, ਅੱਜ ਮੈਂ ਬੈਠਿਆ ਮਹਿਸੂਸ ਕਰ ਰਿਹਾ ਸੀ ਸਹੀਦ ਊਧਮ ਸਿੰਘ ਹਾਲ, ਇਹ ਸ਼ਹੀਦਾਂ ਨੂੰ, ਸ਼ਹੀਦ ਊਧਮ ਸਿੰਘ ਨੂੰ ਤਾਂ ਯਾਦ ਕਰੀਦਾ ਕਿ ਜਿੱਡਾ ਮਰਜ਼ੀ ਹਨੇਰਗਰਦੀ ਇੱਕ ਜਰਨਲ ਨੇ ਕੀਤੀ, ਉਹਦਾ ਜਾ ਕੇ ਬਦਲਾ ਇੰਗਲੈਂਡ 'ਚ ਸ਼ਹੀਦ ਊਧਮ ਸਿੰਘ ਨੇ ਲਿਆ ਤੇ ਅੱਜ ਤੱਕ ਰਹਿੰਦੀ ਦੁਨੀਆ ਤੱਕ ਅੱਜ ਲੋਕ ਉਹਨੂੰ ਯਾਦ ਕਰਦੇ ਆ। ਮਤਲਬ ਜਰਖੇਜ਼ ਧਰਤੀ ਆ, ਸ਼ਹੀਦਾਂ ਦਾ ਸਤਿਕਾਰ ਕਰਦੀ ਆ, ਧੋਖੇਬਾਜ਼ਾਂ ਨੂੰ, ਗੱਦਾਰਾਂ ਨੂੰ ਸਬਕ ਸਿਖਾਉਂਦੀ ਹੈ। ਕੋਈ ਛੋਟੀ ਮੋਟੀ ਗੱਲ ਨਹੀਂ, ਇਹ ਇਸ ਧਰਤੀ ਦੀ ਖੂਬਸੂਰਤੀ ਹੈ। ਦੋ ਫੀਸਦੀ ਆਬਾਦੀ, ਨੱਬੇ ਪਰਸੈਂਟ ਕੁਰਬਾਨੀ, ਦੋ ਫੀਸਦੀ ਆਬਾਦੀ ਪੰਜਾਬ ਨੱਬੇ ਪਚਾਨਵੇਂ ਪਰਸੈਂਟ ਸਜ਼ਾ ਲਈ, ਸਜ਼ਾ ਕੱਟਣ ਵਾਲੀ ਕਾਲੇ ਪਾਣੀ 'ਚ, ਦੋ ਫੀਸਦੀ ਆਬਾਦੀ ਦੇਸ਼ ਨੂੰ ਫੂਡ ਸਿਕਿਉਰਿਟੀ ਦਿੰਦੀ ਹੈ, ਦੇਸ਼ ਨੂੰ ਅੰਨ ਦਿੰਦੀ ਹੈ। ਦੁਨੀਆ ਆਉਂਦੀ ਹੈ ਨਾ ਇੱਥੇ। ਅੱਜ ਜੇ ਇੱਥੇ ਲੋਕਾਂ ਨੂੰ ਰੁਜ਼ਗਾਰ ਮਿਲਿਆ, ਜੋਸ਼ੀ ਸਾਹਿਬ, ਇਹ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਦੁਨੀਆ 'ਚ ਮੋਸਟ ਵਿਜ਼ਿਟਡ ਪਲੇਸ, ਜਿੱਥੇ ਸਭ ਤੋਂ ਵੱਧ ਗਿਣਤੀ 'ਚ ਲੋਕ ਆਉਂਦੇ ਆ, ਲੱਖਾਂ ਦੀ ਤਾਦਾਦ 'ਚ ਆਉਂਦੇ ਆ, ਤੇ ਕੋਈ ਭੁੱਖਾ ਨਹੀਂ ਜਾਂਦਾ, ਸਭ ਰੱਜ ਕੇ ਜਾਂਦੇ। ਇਹ ਜਿਹਾ ਉਦਾਹਰਣ ਨਹੀਂ ਮਿਲਦਾ ਦੁਨੀਆ 'ਤੇ। ਇਹ ਉਸ ਦੀ ਕਿਰਪਾ ਕਿ ਉਹਦੀ ਬਦੌਲਤ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਿਆ, ਕਿੰਨੇ ਇਹਨਾਂ ਦੇ ਬੱਚੇ ਪਲਦੇ ਆ, ਅੱਜ ਜਾ ਕੇ ਅਮਰੀਕਾ, ਕੈਨੇਡਾ, ਦੁਨੀਆ ਦੇ ਕੋਨੇ-ਕੋਨੇ 'ਚ ਆਪਦਾ ਨਾਮ ਬਣਾ ਰਹੇ ਆ। ਇਸ ਲਈ ਬੜੇ ਵੱਡੇ ਭਾਗ ਨੇ। ਔਰ ਅੱਜ ਮੈਂ ਮਹਿਸੂਸ ਕਰ ਰਿਹਾ ਸੀਗਾ ਕਿ ਵੇਖੋ, ਅੱਜ ਇੱਥੇ ਆਉਣ ਤੋਂ ਪਹਿਲਾਂ ਅੱਜ ਅਜੀਤ ਅਖਬਾਰ ਦੀ ਫਰੰਟ ਪੇਜ 'ਚ ਕੀ ਲੱਗਿਆ ਕਿ ਜਿਹੜਾ ਪੰਜਾਬ ਦਾ ਬ੍ਰਾਂਡ ਐਂਬੈਸਡਰ ਹੈ, ਪੰਜਾਬ ਦਾ ਮੁੱਖ ਮੰਤਰੀ, ਉਹਦੀਆਂ ਦੋ ਤਿੰਨ ਤਸਵੀਰਾਂ ਸਾਹਮਣੇ ਆਈਆਂ। ਇੱਕ ਤਸਵੀਰ ਉਹ ਜਦੋਂ ਇੱਥੇ ਇੱਕ ਜਲੰਧਰ 'ਚ ਖੇਡ ਪ੍ਰੋਗਰਾਮ ਹੋ ਰਿਹਾ ਸੀ, ਉਹ ਵਾਲੀਬਾਲ ਖੇਡਦਾ ਸੀ ਧਾਮੀ ਸਾਹਿਬ, ਤੇ ਉਹਨੇ ਆਪ ਦੀ ਖੇਡਦਿਆਂ ਖੇਡਦਿਆਂ ਪੱਗ ਦਸਤਾਰ ਇਸ ਤਰ੍ਹਾਂ ਲਾਈ ਔਰ ਸਿਕਿਉਰਿਟੀ ਵਾਲੇ ਨੂੰ ਫੜਾਤੀ, ਤੇ ਮੁੜ ਕੇ ਐਂ ਜੇ ਹੱਥ ਮਾਰ ਕੇ ਨਾ, ਜਿਵੇਂ ਸਲਮਾਨ ਖਾਨ ਦਾ ਦੂਜਾ ਭਰਾ ਹੁੰਦਾ, ਉੱਥੇ ਖੇਡਣ ਲੱਗ ਪਿਆ। ਮੈਨੂੰ ਬੜਾ ਉਦਣ ਵੀ ਹੋਇਆ ਕਿ ਇਹਨੇ ਦਸਤਾਰ ਨੂੰ ਟੋਪੀ ਸਮਝਿਆ ਕਿਤੇ, ਕਿ ਜਿਵੇਂ ਉਹ ਪਾ ਲੈਂਦੇ ਨਾ ਜੀ ਪੀ ਪੀ ਕੈਪ। ਇਸ ਦਸਤਾਰ ਦੇ ਵਾਸਤੇ ਲੋਕ ਮਰ ਮਿਟੇ ਆ। ਰੋਜ਼ ਤੁਸੀਂ ਅਰਦਾਸ ਕਰਦੇ ਹੋ, ਬੰਦ ਬੰਦ ਕਟਾਈਆਂ, ਖੋਪਰੀਆਂ ਲੁਹਾਈਆਂ, ਆਰਿਆਂ ਨਾਲ ਚਿਰਾਏ ਗਏ, ਸਿਰਫ ਇਸ ਜੋ ਗੁਰੂ ਦੀ ਬਖਸ਼ੀ ਹੋਈ ਦਸਤਾਰ ਤੇ ਗੁਰੂ ਦੀ ਬਖਸ਼ੇ ਹੋਏ ਕਕਾਰ। ਅੱਜ ਪੰਜਾਬ ਦਾ ਮੁੱਖ ਮੰਤਰੀ ਕਦੇ ਇਸ ਤਰ੍ਹਾਂ ਦਸਤਾਰ ਦੀ ਬੇਅਦਬੀ ਕਰੇ? ਪਹਿਲਾਂ ਤਾਂ ਕੇਸਾਂ ਦੀ ਬੇਅਦਬੀ ਕਰਦਾ, ਉਹ ਤਾਂ ਆਕ ਇੱਕ ਗੱਲ ਹੈਗੀ ਪਹਿਲਾਂ ਤੋਂ ਜਿਹੜੀ ਨੋਟਿਸ ਵਾਲੀ ਗੱਲ ਹੈ। ਦਾੜੇ ਦੀ ਬੇਅਦਬੀ ਕਰਦਾ, ਉਹ ਵੱਖਰੀ ਗੱਲ ਹੈ, ਬੜੀ ਗੰਭੀਰ ਗੱਲ ਹੈ। ਸਾਧ ਸੰਗਤ ਜੀ, ਕੱਲ ਕੀ ਕੀਤਾ ਕਿ ਉੱਥੇ ਰੋਡ ਸ਼ੋਅ ਕਰਦਾ ਸੀਗਾ ਤੇ ਜਿਹੜੇ ਆ ਜਲ ਪੀਤਾ, ਉਸੇ ਪਾਣੀ ਤੋਂ ਆਪਦੇ ਸਿਰ ਤੇ ਉਹ ਪਾਤਾ। ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਗੁਰਸਿੱਖ, ਕੋਈ ਵੀ, ਮੈਂ ਕਹਿੰਦਾ ਉਮਰ 'ਚ ਛੋਟਾ ਹੋਵੇ, ਭਾਵੇਂ ਦੋ ਸਾਲ ਪੰਜ ਸਾਲ ਦਾ ਹੋਵੇ, ਉਹਨੂੰ ਵੀ ਰੱਬ ਇੰਨੀ ਸਮੱਤ ਬਖਸ਼ਦਾ ਜੇ ਉਹ ਗੁਰੂ ਦਾ ਸਿੱਖ ਹੈ ਕਿ ਭਾਈ ਇਹ ਕੰਮ ਨਹੀਂ ਕਰਨਾ। ਪੰਜਾਬ ਦਾ ਮੁੱਖ ਮੰਤਰੀ ਹੋਵੇ, ਦਸਤਾਰ ਪੰਜਾਬ ਦੀ ਸ਼ਾਨ ਹੋਵੇ, ਤੇ ਪੰਜਾਬ ਦਾ ਮੁੱਖ ਮੰਤਰੀ ਸੁਨੇਹਾ ਕੀ ਘੱਲ ਰਿਹਾ ਦੇਸ਼ ਨੂੰ? ਦੁੱਖ ਹੁੰਦਾ ਹੈ ਤੇ ਜਦ ਕਈ ਲੋਕ ਉਹਦੇ ਕੋਲ ਜਾ ਕੇ ਫੋਟੋ ਲਵਾਉਂਦੇ ਆ, ਸਰੋਪੇ ਲੈਂਦੇ ਆ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੋਣ ਚਾਹੇ ਨਾ ਹੋਣ। ਫਿਰ ਮਨ ਤੇ ਨਾ ਬੜਾ ਸਵਾਲ ਆਉਂਦਾ ਕਿ ਸੱਚੇ ਪਾਤਸ਼ਾਹ, ਸਾਡੇ ਵਰਗੇ ਤਾਂ ਬੇਸਮਝ ਹੋ ਸਕਦੇ ਆ, ਇਹਨਾਂ ਨੂੰ ਕੀ ਹੋਇਆ? ਇਹ ਜਿਹੜੇ ਹਾਲਾਤ ਇਹ ਜੇ ਬਣ ਰਹੇ ਆ ਨਾ ਜੀ, ਇਹ ਚਿੰਤਾ ਦਾ ਵਿਸ਼ੇ। ਪਾਰਟੀ ਬਾਜੀ ਤੇ ਨਾ ਸਮਝ ਲਿਓ, ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿਣਗੀਆਂ। ਗੁਰੂ ਦੀ ਜਿਹੜੀ ਬਖਸ਼ੀ ਹੋਈ ਕਕਾਰ ਨੇ, ਇਹ ਗੁਰੂ ਦਾ ਸਿੱਖੀ।